Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਾਂਗੇ ਥਾਨਾ ਡੈਮ। ਥਾਨਾ ਡੈਮ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਹੈ। ਹੁਸ਼ਿਆਰਪੁਰ ਤੋਂ ਕਿੱਥੇ ਨੂੰ ਜਾਣਾ, ਕਿੱਧਰ ਜਾਣਾ, ਸਾਰਾ ਅਸੀਂ ਆਪ ਜੀ ਨੂੰ ਰਸਤੇ ਬਾਰੇ ਦੱਸਾਂਗੇ। ਬਹੁਤ ਹੀ ਵਧੀਆ ਡੈਮ ਹੈ ਘੁੰਮਣ ਵਾਸਤੇ। ਲੋਕੀ ਦੂਰੋਂ ਦੂਰੋਂ ਇਸ ਡੈਮ ਤੇ ਘੁੰਮਣ ਵਾਸਤੇ ਆਉਂਦੇ ਹੈ ਵਿਦ ਫੈਮਿਲੀ। ਬਹੁਤ ਵਧੀਆ ਇਲਾਕਾ ਹੈ, ਪਹਾੜਾਂ ਦੇ ਵਿੱਚ ਇਹ ਡੈਮ ਬਣਿਆ ਹੋਇਆ ਹੁਸ਼ਿਆਰਪੁਰ ਦੇ ਵਿੱਚ। ਥਾਨਾ ਡੈਮ ਦੇ ਨਾਮ ਨਾਲ ਇਹ ਮਸ਼ਹੂਰ ਹੈ ਡੈਮ। ਯਾਨੀ ਕਿ ਅਸੀਂ ਹਰਿਆਣੇ ਤੋਂ ਬੱਸ ਸਟੈਂਡ ਦੇ ਕੋਲ ਅੱਗੋਂ ਇੱਥੇ ਰਸਤਾ ਮੁੜਦਾ, ਸਿੱਧੇ ਨਹੀਂ ਜਾਣਾ ਆਪਾਂ ਨੇ। ਇੱਥੋਂ ਅਸੀਂ ਮੁੜ ਜਾਣਾ ਹੈਗਾ ਇੱਧਰ ਨੂੰ ਢੋਲਵਾ ਜਨੌੜੀ। ਅੱਗੇ ਜਾ ਕੇ ਮਨਹੋਤੇ ਆਉਂਦੇ ਆ, ਇੱਥੇ ਮਨਹੋਤੇ ਆਏ ਆ। ਰਸਤੇ ਵਿੱਚ ਬੈਂਕ ਹੈਗਾ ਪੰਜਾਬ ਨੈਸ਼ਨਲ ਬੈਂਕ। ਇੱਥੋਂ ਅਸੀਂ ਮਨਹੋਤੇ ਬੋਰਡ ਲੱਗਿਆ ਮੂਹਰੇ, ਇੱਧਰ ਨੂੰ ਮੁੜ ਜਾਣਾ ਆਪਾਂ ਨੇ। ਸਿੱਧਾ ਰਸਤਾ ਜਾਂਦਾ ਇਹ ਡੈਮ ਵੱਲ। ਵਧੀਆ ਇਲਾਕਾ, ਪਹਾੜੀ ਇਲਾਕਾ ਔਰ ਬਹੁਤ ਵਧੀਆ ਇਲਾਕਾ ਹੈ ਥਾਨਾ ਡੈਮ, ਜੋ ਕਿ ਹੁਸ਼ਿਆਰਪੁਰ ਦੀਆਂ ਪਹਾੜਾਂ ਦੇ ਵਿੱਚ ਹੈ। ਕਾਫੀ ਲੋਕ ਇੱਥੇ ਇਸ ਡੈਮ ਤੇ ਘੁੰਮਣ ਵਾਸਤੇ ਆਉਂਦੇ ਵਿਦ ਫੈਮਿਲੀ। ਬਹੁਤ ਵਧੀਆ ਡੈਮ ਹੈ। ਇਸ ਵੇਲੇ ਅਸੀਂ ਡੈਮ ਤੇ ਪਹੁੰਚ ਚੁੱਕੇ ਹਾਂ। ਇਹ ਡੈਮ ਦੀ ਉੱਪਰ ਵਾਲੀ ਸਾਈਡ ਹੈ। ਬਹੁਤ ਵਧੀਆ ਇੱਥੋਂ ਦੇ ਲੋਕੇਸ਼ਨ ਵਿਊ ਆ ਰਹੇ ਦੇਖ ਕੇ ਡੈਮ ਦੇ, ਸੁੰਦਰ ਨਜ਼ਾਰੇ ਡੈਮ ਦੇ। ਘੁੰਮਣ ਵਾਸਤੇ ਹੁਸ਼ਿਆਰਪੁਰ ਦੇ ਵਿੱਚ ਇਹ ਬਹੁਤ ਵਧੀਆ ਜਗ੍ਹਾ ਹੈ। ਇੱਥੇ ਗੱਡੀਆਂ ਵੀ ਹੈਗੀਆਂ, ਆਪਾਂ ਇਹਨਾਂ ਵਿੱਚ ਬਹਿ ਕੇ ਜੰਗਲ ਦੇ ਵਿੱਚ ਘੁੰਮ ਸਕਦੇ ਹਾਂ ਇਹਨਾਂ ਵਿੱਚ ਬਹਿ ਕੇ। ਬਹੁਤ ਵਧੀਆ ਜਗ੍ਹਾ ਹੈਗੀ ਇੱਥੇ, ਬਹੁਤ ਵਧੀਆ ਡੈਮ ਹੁਸ਼ਿਆਰਪੁਰ ਦੇ ਅੰਦਰ ਥਾਨਾ ਡੈਮ। ਔਰ ਇੱਥੇ ਰਹਿਣ ਵਾਸਤੇ ਕਮਰੇ ਵੀ ਹਨ। ਅਗਰ ਕਿਸੇ ਨੇ ਇੱਥੇ ਸਟੇ ਕਰਨੀ ਹੈ, ਕਮਰੇ ਆਪਾਂ ਕਿਰਾਏ 'ਤੇ ਲੈ ਕੇ, ਰੈਂਟ 'ਤੇ ਲੈ ਕੇ ਅਸੀਂ ਇਹਦੇ ਵਿੱਚ ਰਹਿ ਸਕਦੇ ਹਾਂ। ਔਰ ਬਹੁਤ ਵਧੀਆ ਇੱਥੋਂ ਡੈਮ ਦੇ ਵਿਊ ਆਉਂਦੇ ਆ। ਬਹੁਤ ਸੁੰਦਰ ਡੈਮ, ਥਾਨਾ ਡੈਮ। ਉੱਥੇ ਕਮਰੇ ਹੈਗੇ ਰਿਹਾਇਸ਼ ਰਹਿਣ ਵਾਸਤੇ। ਔਰ ਇੱਥੋਂ ਉੱਪਰ ਜਾ ਕੇ ਸਾਹਮਣੇ ਕਮਰਾ ਹੈਗਾ, ਇੱਥੇ ਅਸੀਂ ਬਹਿ ਕੇ ਅਸੀਂ ਕੁਛ ਜੇ ਖਾਣਾ ਤਾਂ ਖਾ ਸਕਦੇ ਹਾਂ। ਇਸ ਆਪਾਂ ਆਹੋ ਲੈ ਕੇ ਚੱਲਦੇ ਹਾਂ ਆਪਾਂ ਇਸ ਕਮਰੇ ਅੰਦਰ। ਕਮਰਾ ਬਹੁਤ ਵਧੀਆ ਅੰਦਰੋਂ ਇਹ, ਯਾਨੀ ਕਿ ਅੰਦਰੋਂ ਕਮਰਾ ਬਿਲਕੁਲ ਏਸੀ ਹੈ, ਏਸੀ ਰੂਮ, ਬਹੁਤ ਵਧੀਆ ਲੋਕੇਸ਼ਨ ਇਸ ਕਮਰੇ ਦੀ। ਉੱਥੇ ਕੰਟੀਨ ਵੀ ਹੈਗੀ ਹੈ, ਫਾਸਟ ਫੂਡ ਇੱਥੇ ਬਣਦਾ ਤਾਂ ਆਪਾਂ ਲੈ ਕੇ ਇੱਥੋਂ ਖਾ ਕੇ ਇੱਥੇ ਬਹਿ ਕੇ ਖਾ ਸਕਦੇ ਹਾਂ ਇਸ ਰੂਮ ਦੇ ਵਿੱਚ, ਬਾਹਰ ਵੀ ਬਹਿ ਸਕਦੇ ਹਾਂ। ਬਹੁਤ ਹੀ ਵਧੀਆ ਇਹ ਡੈਮ ਹੈ, ਥਾਨਾ ਡੈਮ।
ਜੋ ਕਿ ਹੁਸ਼ਿਆਰਪੁਰ ਜਨੌੜੀ ਵੱਲ ਸਾਈਡ ਹੈ ਇਹ। ਇਹ ਸਾਹਮਣੇ ਇੱਧਰ ਕੰਟੀਨ ਹੈ, ਜਿੱਥੋਂ ਕਿ ਆਪਾਂ ਆਪਣੇ ਵਾਸਤੇ ਫਾਸਟ ਫੂਡ ਲੈ ਕੇ ਖਾ ਸਕਦੇ ਹਾਂ। ਹੁਣ ਅਸੀਂ ਆਪ ਜੀ ਲੈ ਕੇ ਚੱਲਦੇ ਹਾਂ ਡੈਮ ਦੇ ਅੰਦਰ। ਇੱਥੋਂ ਡੈਮ ਦਾ ਮੇਨ ਗੇਟ ਹੈ, ਲਿਖਿਆ ਮੂਹਰੇ ਬੋਟ ਅਤੇ ਐਡਵੈਂਚਰ, ਥਾਨਾ ਨੇਚਰ ਕੈਂਪ। ਇੱਥੇ ਬੋਟਿੰਗ ਵੀ ਹੁੰਦੀ ਹੈ। ਇਹ ਇਹਦਾ ਗੇਟ ਹੈ। ਇੱਥੋਂ ਆਪਾਂ ਅੰਦਰ ਜਾ ਕੇ ਸਾਰਾ ਦਿਖਾਵਾਂਗੇ ਡੈਮ ਕਿਹੋ ਜਿਹਾ ਹੈ। ਬਹੁਤ ਹੀ ਵਧੀਆ ਡੈਮ ਹੈ, ਬਹੁਤ ਵਧੀਆ ਇੱਥੇ ਦੀ ਲੋਕੇਸ਼ਨ ਡੈਮ ਦੀ। ਇੱਥੇ ਬੋਰਡ ਲੱਗਿਆ ਹੈ, ਬੋਟਿੰਗ ਅਤੇ ਐਡਵੈਂਚਰ, ਥਾਨਾ ਡੈਮ ਕੈਂਪ। ਤੁਸੀਂ ਬੋਟ ਦੀ ਚਾਰਜਿੰਗ ਕਿੰਨੀ ਹੈ, ਇੱਥੇ ਸਾਰਾ ਲਿਖਿਆ, ਇੱਥੇ ਰੇਟ ਲਾਏ ਹੋਏ ਹਨ। ਬਹੁਤ ਵਧੀਆ ਇਹ ਡੈਮ ਹੈ। ਇੱਥੇ ਅਸੀਂ ਆਪ ਆ ਕੇ ਪਾਣੀ ਵਿੱਚ ਬੋਟਿੰਗ ਵੀ ਕਰ ਸਕਦੇ ਹਾਂ ਪੈਸੇ ਦੇ ਕੇ। ਇੱਥੇ ਆਪ ਕਿਸ਼ਤੀਆਂ ਹੈਗੀਆਂ, ਇੱਥੇ ਕਿਸ਼ਤੀ ਪਾਣੀ ਵਿੱਚ ਚੱਲਦੀਆਂ ਹਨ ਤੇ ਬਹੁਤ ਹੀ ਵਧੀਆ ਇੱਥੇ ਦੇ ਨਜ਼ਾਰੇ ਇਸ ਥਾਨਾ ਡੈਮ ਦੇ। ਲੋਕੀ ਦੂਰੋਂ ਦੂਰੋਂ ਇਸ ਡੈਮ ਤੇ ਆਉਂਦੇ ਘੁੰਮਣ ਵਾਸਤੇ, ਵਿਦ ਫੈਮਿਲੀ ਇੰਜੋਏ ਕਰਨ ਵਾਸਤੇ। ਥਾਨਾ ਡੈਮ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਹੈ, ਢੋਲਵਾ ਜਨੌੜੀ ਰਸਤੇ ਵਿੱਚ ਪੈਂਦਾ ਅੱਗੇ ਜਾ ਕੇ। ਕੁਛ ਲੋਕ ਬੋਟਿੰਗ ਕਰਕੇ ਇੰਜੋਏ ਕਰਦੇ ਹੋਏ ਡੈਮ ਦੇ ਪਾਣੀ ਵਿੱਚ। ਬਹੁਤ ਵਧੀਆ ਇੱਥੋਂ ਦੇ ਵਿਊ ਆ ਰਹੇ ਹਨ ਡੈਮ ਦੇ। ਥਾਨਾ ਡੈਮ ਹੁਸ਼ਿਆਰਪੁਰ। ਕੁਛ ਲੋਕ ਬੋਟਿੰਗ ਕਰਦੇ ਹੋਏ ਡੈਮ ਦੇ ਪਾਣੀ ਦੇ ਵਿੱਚ। ਬਹੁਤ ਵਧੀਆ ਇਹਦੇ ਵਿਊ ਆ ਰਹੇ ਹਨ ਬੋਟ ਦੇ। ਬੋਟਿੰਗ ਕਰਦੇ ਹੋਏ ਬੰਦੇ ਕਿਸ਼ਤੀ ਵਿੱਚ ਆਪਣੇ ਆਨੰਦ ਮਾਣਦੇ ਹੋਏ। ਬਹੁਤ ਵਧੀਆ ਇੱਥੇ ਦੀ ਲੋਕੇਸ਼ਨ, ਵਿਊ। ਕਾਫੀ ਇੱਥੇ ਪਾਣੀ ਇਕੱਠਾ ਹੋਇਆ ਹੈ ਇਸ ਡੈਮ ਤੇ। ਕਾਫੀ ਇੱਥੇ ਦੇ ਨਜ਼ਾਰੇ ਹਨ। ਲੋਕੀ ਦੂਰੋਂ ਦੂਰੋਂ ਇਸ ਡੈਮ ਤੇ ਘੁੰਮਣ ਵਾਸਤੇ ਵਿਦ ਫੈਮਿਲੀ ਆਉਂਦੇ ਹਨ। ਥਾਨਾ ਡੈਮ ਹੁਸ਼ਿਆਰਪੁਰ, ਲੋਕ ਬੋਟਿੰਗ ਕਰਦੇ ਹੋਏ, ਬੋਟ ਵਿੱਚ ਬਹਿ ਕੇ ਨਜ਼ਾਰੇ ਲੈਂਦੇ ਹੋਏ। ਬਹੁਤ ਵਧੀਆ ਲੱਗ ਰਿਹਾ ਇਸ ਵੇਲੇ ਵਿਊ। ਪਾਣੀ ਵਿੱਚ ਕਿਸ਼ਤੀ ਚੱਲਦੀ ਹੋਈ, ਕਾਫੀ ਅੱਛਾ ਲੱਗ ਰਿਹਾ ਦੇਖ ਕੇ ਦੂਰੋਂ, ਕਿ ਜਿੱਦਾਂ ਅਸੀਂ ਕਸ਼ਮੀਰ ਦੇ ਵਿੱਚ ਪਹੁੰਚ ਗਏ ਹਾਂ, ਇੱਦਾਂ ਲੱਗਦਾ ਜਿਵੇਂ ਇਹ ਕਸ਼ਮੀਰ ਹੈ। ਬਹੁਤ ਹੀ ਵਧੀਆ ਨਜ਼ਾਰੇ ਇੱਥੇ ਦੇ, ਇਸ ਜਗ੍ਹਾ ਦੇ, ਥਾਨਾ ਡੈਮ ਹੁਸ਼ਿਆਰਪੁਰ।
ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਕਾਫੀ ਵਧੀਆ ਇਹ ਡੈਮ ਹੈ ਹੁਸ਼ਿਆਰਪੁਰ ਦੇ ਅੰਦਰ ਥਾਨਾ ਡੈਮ। ਆਸੇ-ਪਾਸੇ ਸਾਰੇ ਇੱਥੇ ਪਹਾੜਾਂ ਹਨ, ਪਹਾੜਾਂ ਦੇ ਵਿੱਚ ਇਹ ਡੈਮ ਬਣਿਆ ਹੋਇਆ ਹੈ। ਕਾਫੀ ਲੋਕ ਇੱਥੇ ਹਰ ਰੋਜ਼ ਘੁੰਮਣ ਵਾਸਤੇ ਆਉਂਦੇ ਹਨ ਵਿਦ ਫੈਮਿਲੀ। ਔਰ ਇੱਥੇ ਖਾਣ ਪੀਣ ਦਾ ਵੀ ਪ੍ਰਬੰਧ ਹੈ, ਫਾਸਟ ਫੂਡ ਵਗੈਰਾ ਇੱਥੇ ਮਿਲ ਜਾਂਦਾ ਖਾਣ ਵਾਸਤੇ ਇਹਦੇ ਉੱਪਰ ਜਾ ਕੇ। ਬਹੁਤ ਵਧੀਆ ਡੈਮ ਹੈ ਥਾਨਾ ਡੈਮ ਹੁਸ਼ਿਆਰਪੁਰ।